ਸ਼ੁਕਰੀਆ ਕੁਮਾਰ। ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਮੇਰੇ ਸਾਹਮਣੇ ਬੈਠੇ ਮੈਡਮ ਰੂਪਮਾ ਜੀ, ਮੈਂ ਤੁਹਾਨੂੰ ਪਹਿਲੀ ਵਾਰੀ ਮਿਲਿਆ ਪਰ ਮਿਲ ਕੇ ਬਹੁਤ ਚੰਗਾ ਲੱਗਿਆ। ਮੈਨੂੰ ਲੱਗਦਾ ਮੇਰਾ ਇੱਥੇ ਆਉਣਾ ਸਫਲ ਹੋ ਗਿਆ। ਆਫ ਕੋਰਸ ਮੈਂ ਕਿਤਾਬ ਦੇ ਲਈ ਤਾਂ ਆਉਣਾ ਹੀ ਸੀ। ਰੂਟੀਨ ਦੇ ਵਿੱਚ ਮੈਂ ਬਹੁਤ ਘੱਟ ਜਾਂਦਾ ਇਹੋ ਜਿਹੇ ਸਮਾਰੋਹਾਂ ਦੇ ਵਿੱਚ ਔਰ ਮੈਨੂੰ ਪਤਾ ਨਹੀਂ ਲੱਗਦਾ ਮੈਂ ਕੀ ਕਹਿਣਾ ਉੱਥੇ, ਕੀ ਨਹੀਂ ਕਹਿਣਾ। ਪਰ ਇਹ ਕਿਤਾਬ ਮੈਨੂੰ ਲੱਗਿਆ ਕਿ ਇਸ ਬਹਾਨੇ ਇੱਕ ਦੋ ਗੱਲਾਂ ਕੀਤੀਆਂ ਜਾਣ। ਜਦੋਂ ਮੈਂ ਇਹ ਕਿਤਾਬ ਪੜ੍ਹੀ ਤਾਂ ਮੈਨੂੰ ਲੱਗਿਆ ਕਿ ਇਹਦੇ ਬਾਰੇ ਕੁਝ ਗੱਲਾਂ ਕੀਤੀਆਂ ਜਾ ਸਕਦੀਆਂ ਨੇ, ਖਾਸ ਤੌਰ ਤੇ ਪੰਜਾਬੀ ਸਾਹਿਤ ਬਾਰੇ। ਬੇਬਾਕੀ ਨਾਲ ਤਾਂ ਕੀ ਗੱਲ ਕਰਨੀ ਹੈ, ਕੁਮਾਰ ਸਾਹਿਤ ਬਾਰੇ ਗੱਲ ਕਰ ਰਹੇ ਹਾਂ। ਇਸ ਕਿਤਾਬ ਦੇ ਵਿੱਚ ਕੀ ਖਾਸੀਅਤ ਹੈ ਕਿ ਇਹ ਉਹ ਪਹਿਲੀ ਮੁਹੱਬਤ ਕਿਤਾਬ ਦਾ ਨਾਮ ਹੈ ਤੇ ਇਹ ਸਾਰੀਆਂ ਜ਼ਿਆਦਾਤਰ ਮੁਹੱਬਤ ਦੀਆਂ ਰਚਨਾਵਾਂ ਨੇ। ਇਸ਼ਕ ਤੋਂ ਲੈ ਕੇ ਇਬਾਦਤ ਤੱਕ ਦਾ ਸਫ਼ਰ ਹੈ ਕਿ ਇਸ਼ਕ ਜਦੋਂ ਇਬਾਦਤ ਹੋ ਜਾਂਦਾ, ਬੰਦਾ ਬਹੁਤ ਜ਼ਿਆਦਾ ਅੰਦਰ ਉਤਰ ਜਾਂਦਾ, ਤਾਂ ਫਿਰ ਉੱਥੋਂ ਇਹ ਕਵਿਤਾ ਜਨਮ ਲੈਂਦੀ ਹੈ। ਸੋ ਇੱਕ ਤਰੀਕੇ ਨਾਲ ਤੁਸੀਂ ਆਪਾਂ ਕਹਿ ਸਕਦੇ ਹਾਂ ਕਿ ਇਸ਼ਕ ਦੀ ਕਵਿਤਾ ਹੈ। ਤੇ ਮੇਰਾ ਇਹੀ ਇੱਕ ਕੰਸਰਨ ਹੈ ਕਿ ਪੰਜਾਬੀ ਸਾਹਿਤ ਦੇ ਵਿੱਚ ਸ਼ਿਵ ਤੋਂ ਬਾਅਦ ਸੋਚ, ਐਸਥੈਟਿਕਸ ਜਾਂ ਭਾਵਨਾਵਾਂ ਲਗਭਗ ਬੈਕਗ੍ਰਾਉਂਡ ਚਲੀਆਂ ਗਈਆਂ। ਸਮਾਜ ਦੇ ਮਸਲੇ ਇੰਨੇ ਜ਼ਿਆਦਾ ਫੋਰਗਰਾਊਂਡ ਦੇ ਵਿੱਚ ਆ ਗਏ, ਮੁੱਖ ਸਰੋਕਾਰ ਬਣ ਗਏ ਪੰਜਾਬੀ ਸਾਹਿਤ ਦਾ, ਕਿ ਸੁਹਜਾਤਮਕ ਜਿੰਨੇ ਵੀ ਵਿਸ਼ੇ ਸਨ, ਵਿਚਾਰ ਸਨ, ਉਹ ਸਾਰੇ ਦੇ ਸਾਰੇ ਕਿਤੇ ਗਾਇਬ ਹੋ ਗਏ। ਸ਼ਿਵ ਕੁਮਾਰ ਤੋਂ ਬਾਅਦ ਸਾਨੂੰ ਇਸ ਤਰੀਕੇ ਦੀ ਕਵਿਤਾ ਮਿਲਦੀ ਨਹੀਂ। ਅਸੀਂ ਕਹੀਏ ਕਿ ਕਿਸੇ ਨੇ ਕੀ ਹੈ ਕਿ ਫਿਲਮਾਂ ਵਾਲਿਆਂ ਨੇ ਨਾ ਇਸ਼ਕ ਸ਼ਬਦ ਨੂੰ ਬਹੁਤ ਹਲਕਾ ਜਿਹਾ ਸ਼ਬਦ ਬਣਾਤਾ। ਜਦੋਂ ਇਸ਼ਕ ਦੀ ਗੱਲ ਕਰਦੇ ਸਾਨੂੰ ਐਂ ਲੱਗਦਾ ਬੜਾ ਯਾਰ ਸਾਹਿਤ ਦੀ ਗੱਲ ਨਹੀਂ ਹੈ। ਇਸ਼ਕ ਦੀ ਗੱਲ ਕਰਨਾ ਸਾਹਿਤਕ ਗੱਲ ਹੀ ਨਹੀਂ ਮੰਨੀ ਜਾਂਦੀ। ਠੀਕ ਹੈ, ਸ਼ਾਇਦ ਨਾ ਹੋਵੇ, ਫਿਲਮਾਂ ਵਾਲਿਆਂ ਦਾ ਅਸੀਂ ਕਹਿ ਦਿੰਦੇ ਉਹਨਾਂ ਦਾ ਡੋਮੇਨ ਹੈ, ਫਿਲਮਾਂ ਵਾਲਿਆਂ ਨੂੰ ਦੇ ਦਿਓ ਇਹ ਸ਼ਬਦ। ਪਰ ਪ੍ਰੋਬਲਮ ਇਹ ਹੈ ਕਿ ਔਰਤ ਮਰਦ ਦੇ ਰਿਸ਼ਤੇ, ਮਨ ਦੀਆਂ ਭਾਵਨਾਵਾਂ, ਉਹ ਸਾਰਾ ਕੁਝ ਵੀ ਕਿਤੇ ਨਾ ਕਿਤੇ ਘਿਰ ਗਿਆ, ਉਹ ਗਾਇਬ ਹੋ ਗਿਆ। ਇਸ਼ਕ ਦੇ ਰਾਹੀਂ ਅਸੀਂ ਔਰਤ ਮਰਦ ਦੇ ਪੂਰੇ ਦੇ ਪੂਰੇ ਰਿਸ਼ਤੇ ਨੂੰ ਹੀ ਇਗਨੋਰ ਕਰਤਾ। ਅੱਜ ਤੁਸੀਂ ਪੰਜਾਬੀ ਸਾਹਿਤ ਨੂੰ ਅਗਰ ਚੰਦ ਕੁ ਲਫ਼ਜ਼ਾਂ ਵਿੱਚ ਬਿਆਨ ਕਰਨਾ ਹੋਵੇ, ਤੁਸੀਂ ਦੇਖ ਸਕਦੇ ਹੋ, ਅਸੀਂ ਕਿਸਾਨੀ ਦੀ ਗੱਲ ਕਰਦੇ ਹਾਂ, ਬਹੁਤ ਵੱਡੇ ਪੱਧਰ ਤੇ ਨਾਰੀ ਦੀ ਗੱਲ ਕਰਦੇ ਹਾਂ, ਤੇ ਤੀਜਾ ਸਾਡੇ ਕੋਲੇ ਦਲਿਤ ਸਰੋਕਾਰ ਨੇ। ਬਸ ਤਿੰਨ ਵਿਸ਼ੇ। ਜੇ ਤੁਸੀਂ ਪੰਜਾਬੀ ਸਾਹਿਤ ਨੂੰ ਫਰੋਲਣਾ ਸ਼ੁਰੂ ਕਰੋ, ਉਹ ਕਿਸਾਨਾਂ ਦੀ ਗੱਲ ਕਰ ਲਓ, ਪੰਜਾਬੀ ਸਾਹਿਤ ਹੈ, ਨਾਰੀ ਦੀ ਗੱਲ ਕਰ ਲਓ, ਪੰਜਾਬੀ ਸਾਹਿਤ ਹੈ, ਔਰ ਤੁਸੀਂ ਦਲਿਤਾਂ ਦੀ ਗੱਲ ਕਰ ਲਓ ਤਾਂ ਇਹ ਆਧੁਨਿਕਤਾ ਬਹੁਤ ਵੱਡੇ ਪੱਧਰ ਤੇ ਮੰਨੀ ਜਾਣ ਲੱਗ ਪਈ। ਇਸ ਤੋਂ ਬਾਅਦ ਹੋਰ ਕੋਈ ਵਿਸ਼ਾ ਨਹੀਂ।
ਮੱਧ ਵਰਗ ਪੰਜਾਬੀ ਸਾਹਿਤ ਦੇ ਲਈ ਕੋਈ ਵਿਸ਼ਾ ਨਹੀਂ, ਸ਼ਹਿਰੀ ਜੀਵਨ ਪੰਜਾਬੀ ਸਾਹਿਤ ਦੇ ਲਈ ਕੋਈ ਵੱਡਾ ਵਿਸ਼ਾ ਨਹੀਂ। ਹਾਂ, ਡਾਇਸਪੋਰਾ ਇੱਕ ਬਾਹਰ ਚਲੇ ਗਏ ਲੋਕਾਂ ਦਾ ਰੁਦਨ ਵਿਰਲਾਪ, ਉਹ ਵੀ ਬਹੁਤ ਭਾਵੁਕ ਪੱਧਰ ਤੇ, ਉਹ ਪੰਜਾਬੀ ਸਾਹਿਤ ਦੀ ਇੱਕ ਨਵੀਂ ਪਛਾਣ ਹੈ। ਲੇਕਿਨ ਜੇ ਕੁੱਲ ਮਿਲਾ ਕੇ ਕਹਿਣਾ ਹੋਵੇ ਕਿ ਔਰਤ ਮਰਦ ਦੇ ਰਿਸ਼ਤੇ ਕਿੱਥੇ ਗਏ, ਉਹ ਭਾਵਨਾਵਾਂ ਕਿੱਥੇ ਗਈਆਂ, ਮਨ ਦੇ ਨਿੱਜੀ ਵਲਵਲੇ ਕਿੱਥੇ ਗਏ, ਉਹ ਸਾਰਾ ਕੁਝ ਪੰਜਾਬੀ ਸਾਹਿਤ ਵਿੱਚੋਂ ਬਹੁਤ ਬੁਰੀ ਤਰ੍ਹਾਂ ਗਾਇਬ ਹੈ। ਸ਼ਿਵ ਤੋਂ ਬਾਅਦ ਜਾਂ ਮੰਨ ਲਓ ਕਿ ਉਹ ਜਿਹੜਾ ਮੱਧ ਪੀਰੀਅਡ ਸੀ ਆਪਣਾ ਅਵਾਂਗਾਰਡ ਮੂਵਮੈਂਟ ਦੇ ਆਸ-ਪਾਸ ਐਕਸਪੈਰੀਮੈਂਟਲ ਥੀਏਟਰ ਦਾ, ਜਿਸ ਬਲਵੰਤ ਗਾਰਗੀ ਤੇ ਉਹਨਾਂ ਦੇ ਸਾਥੀ ਸਨ, ਜਾਂ ਸਮਝ ਲਓ ਉਹ ਪੀਰੀਅਡ ਖਤਮ ਹੋਇਆ ਉੱਨੀ ਸੌ ਪਚੱਤਰ ਐਮਰਜੈਂਸੀ ਤੋਂ ਬਾਅਦ ਦੇ ਸਾਰੇ ਪੀਰੀਅਡ ਦੇ ਵਿੱਚੋਂ। ਇਸ, ਇਸ ਕਿਤਾਬ ਦੇ ਵਿੱਚੋਂ ਨਾ ਮੈਨੂੰ ਚੰਗੀ ਚੀਜ਼ ਕੀ ਲੱਗੀ ਕਿ ਇਸ਼ਕ ਦੀ ਸ਼ਾਇਰੀ ਹੈ, ਲੇਕਿਨ ਬਹੁਤ ਸਾਹਿਤਕ ਪੱਧਰ ਤੇ ਲਿਖੀ ਗਈ ਹੈ, ਕੋਈ ਮਤਲਬ ਕਿ ਇਹਦਾ ਹੋਛਾ ਪੱਧਰ ਨਹੀਂ ਹੈ। ਜੇ ਅਸੀਂ ਕਹੀਏ ਕਿ ਨਹੀਂ ਇਹ ਬਹੁਤ ਹਲਕੇ ਪੱਧਰ ਦੀ ਹੈ। ਮੈਂ ਕਿਤਾਬ ਦਾ ਪਿਛਲਾ ਸ਼ੇਰ ਪੜ੍ਹਨਾ ਚਾਹਾਂਗਾ ਕਿ ਇਹ ਨੈਣਾਂ 'ਚ ਉਸ ਦਾ ਤਸੱਵਰ ਹੈ ਨੱਚਦਾ, ਤੇ ਰਾਤਾਂ ਨੂੰ ਖਾਬਾਂ ਦਾ ਮੇਲਾ ਹੈ ਲੱਗਦਾ। ਇਹ ਤਾਂ ਇਹ ਤਾਂ ਹੀ ਤਾਂ ਮਹਿਕੀ ਤੇ ਬਹਿਕੀ ਨਜ਼ਰ ਹੈ, ਉਹ ਪਹਿਲੀ ਮੁਹੱਬਤ ਦਾ ਅੱਜ ਵੀ ਅਸਰ ਹੈ। ਮਤਲਬ ਸੱਚੀ ਮੁੱਚੀ ਗੱਲ ਕਹਿਣ ਦੇ ਵਿੱਚ ਬਹੁਤ ਸਲੀਕਾ ਹੈ ਔਰ ਚਮਤਕਾਰ ਵੀ ਹੈ, ਜਿਹੜਾ ਕਿ ਅਸੀਂ ਪੁਰਾਣੇ ਵੇਲਿਆਂ ਦੇ ਵਿੱਚ ਕਹਿੰਦੇ ਸੀ ਨਾ ਕਿ ਵਕਰੋਕਤੀ ਹੋਣੀ ਚਾਹੀਦੀ ਹੈ ਕਵਿਤਾ ਦੇ ਵਿੱਚ। ਜਿਹੜਾ ਜਦੋਂ ਭਰਤ ਮੁਨੀ ਕਹਿੰਦੇ ਸਨ ਕਿ ਕਵਿਤਾ ਦੇ ਵਿੱਚ ਕੀ ਕੀ ਹੋਣਾ ਚਾਹੀਦਾ, ਤੇ ਉਹ ਕਹਿੰਦੇ ਸੀ ਕਿ ਵਕਰੋਕਤੀ ਬਹੁਤ ਇੰਪੋਰਟੈਂਟ ਹੈ। ਤਾਂ ਉਹ ਵਕਰੋਕਤੀ ਇਸ ਕਵਿਤਾ ਦੇ ਵਿੱਚ ਥਾਂ ਥਾਂ ਤੇ ਪਈ ਹੋਈ ਹੈ, ਗੱਲ ਕਹਿਣ ਦੇ ਵਿੱਚ ਚਮਤਕਾਰ ਹੈ। ਮੈਨੂੰ ਤਾਂ ਵੀ ਇਸ ਕਵਿਤਾ ਨੇ ਅਪੀਲ ਕੀਤੀ ਕਿ ਠੀਕ ਹੈ, ਇਹ ਗੱਲ Shami Jalandhri ਦੀ ਕਵਿਤਾ ਤੇ ਹੋਣੀ ਚਾਹੀਦੀ ਹੈ, ਔਰ ਇਸ ਕਰਕੇ ਬਿਲਕੁਲ ਨਹੀਂ ਰੁਕਣੀ ਚਾਹੀਦੀ ਕਿ ਇਸ਼ਕ ਦੀ ਕਵਿਤਾ। ਮੈਂ ਫਿਰ ਕਹਿੰਦਾ ਕਿ ਇਹ ਇੱਕ ਬਹੁਤ ਵੱਡੀ ਪ੍ਰੋਬਲਮ ਹੈ ਕਿ ਅਸੀਂ ਯੂਨੀਵਰਸਿਟੀਆਂ 'ਚ ਬੈਠੇ ਪ੍ਰੋਫੈਸਰ ਇਹੋ ਜਿਹੀ ਕਵਿਤਾ ਤੋਂ ਬਹੁਤ ਨੱਕ ਬੁੱਲ ਜਿਹੇ ਵੱਟਦੇ ਹੁੰਦੇ ਹਾਂ। ਇਹ ਕੀ ਕਵਿਤਾ, ਕਾਹਦੀ ਗੱਲ ਕਰੀਏ, ਕਿਸਾਨੀ ਦੀ ਗੱਲ ਕੀਤੀ, ਅਵਾਰਡ ਪੱਕਾ ਹੈ। ਕਿਸਾਨੀ ਤੇ ਨਾਵਲ ਲਿਖ ਦਿਓ, ਸਾਹਿਤ ਅਕਾਦਮੀ ਦਾ ਅਵਾਰਡ ਪੱਕਾ ਹੈ। ਔਰਤਾਂ ਦੀ ਗੱਲ ਕਰ ਲਓ, ਬਹੁਤ ਵੱਡੀ ਗੱਲ ਮੰਨੀ ਜਾਂਦੀ ਹੈ। ਦਲਿਤਾਂ ਦੀ ਗੱਲ ਕਰ ਲਓ ਤਾਂ ਇਹ ਤਾਂ ਇੱਕ ਨਵਾਂ ਫੈਸ਼ਨ। ਲੇਕਿਨ ਇਹ ਸਾਰੀ ਦੀ ਸਾਰੀ ਕਵਿਤਾ, ਔਰ Shami Jalandhri ਦਾ ਮੈਨੂੰ ਇੱਦਾਂ ਵੀ ਨਹੀਂ ਲੱਗਿਆ ਕਿ ਉਹ ਕਿ ਇਕੱਲੀ ਉਹ ਇਸ਼ਕ ਦੀ ਗੱਲ ਕਰ ਰਿਹਾ। ਠੀਕ ਹੈ, ਜ਼ਿਆਦਾ ਕਵਿਤਾਵਾਂ ਉਸ ਤਰੀਕੇ ਦੀ ਨੇ, ਕਿਤੇ ਨਾ ਕਿਤੇ ਫਿਲੋਸੋਫੀਕਲੀ ਵੀ ਬਹੁਤ ਵਧੀਆ ਰਚਨਾਵਾਂ ਨੇ। ਮੈਂ ਇੱਕ ਦੋ ਮੈਨੂੰ ਗੱਲ ਕਹਿਣ ਦੇ ਵਿੱਚ ਜਿਹੜੀ ਖੂਬਸੂਰਤੀ ਲੱਗੀ ਨਾ, ਸੁਸ਼ੀਲ ਤੁਹਾਡੇ ਕੰਮ ਦੀ ਆ ਉਹ, ਕਿਉਂਕਿ ਜਦੋਂ ਗਾਇਆ ਜਾਂਦਾ ਤਾਂ ਫਿਰ ਚੰਗਾ ਲੱਗਦਾ। ਉਹ ਕਹਿ ਰਹੇ ਨੇ, ਬੇਰੰਗੀ ਬੇਢੰਗੀ ਬੇਦਸਤੂਰੀ ਹੈ, ਮੇਰੇ ਵਾਂਗ ਮੇਰੀ ਹਰ ਨਜ਼ਮ ਅਧੂਰੀ ਹੈ। ਗੱਲ ਮੈਨੂੰ ਕਹਿਣ 'ਚ ਹੀ ਖੂਬਸੂਰਤੀ ਲੱਗ ਰਹੀ ਹੈ। ਉਹ ਕਹਿ ਰਹੇ ਨੇ ਕਿ ਬੇਰੰਗੀ ਬੇਢੰਗੀ ਬੇਦਸਤੂਰੀ ਹੈ, ਮੇਰੇ ਵਾਂਗ ਮੇਰੀ ਹਰ ਨਜ਼ਮ ਅਧੂਰੀ ਹੈ। ਅਗਲਾ ਸ਼ੇਰ ਤਾਂ ਕਮਾਲ ਆ, ਇਸ਼ਕ 'ਚ ਹੁੰਦੀ ਇੱਕ ਹੀ ਮਜਬੂਰੀ ਹੈ, ਬਾਕੀ ਦਾ ਸਾਰਾ ਕੰਮ ਗੈਰ ਜ਼ਰੂਰੀ ਹੈ। ਸੋ ਕਹਿਣ ਦੇ ਵਿੱਚ ਵਾਰ-ਵਾਰ ਇਹੋ ਜਿਹਾ ਚਮਤਕਾਰ ਥਾਂ ਥਾਂ ਤੇ ਕਵਿਤਾ ਦੇ ਵਿੱਚ ਪਿਆ। ਔਰ ਜੇ ਕੋਈ ਕਹੇ ਕਿ ਫਿਲੋਸੋਫੀਕਲੀ ਵੀ ਨਹੀਂ, ਉਹ ਉਹਨਾਂ ਨੂੰ Shami Jalandhri ਜੀ ਨੂੰ ਪਤਾ ਹੈ। ਮੈਂ ਇੱਕ ਹੋਰ ਇੱਕ ਸ਼ੇਰ ਮੈਂ ਕਿਤੇ ਮਾਰਕ ਕੀਤਾ ਸੀਗਾ, ਕਿਤੇ ਗੁੰਮ ਨਾ ਗਿਆ ਹੋਵੇ।
ਉਹ ਬੰਦੇ ਦੀ ਹਸਤੀ ਬਾਰੇ ਬਹੁਤ ਫਿਲਾਸਫੀਕਲ ਢੰਗ ਨਾਲ ਗੱਲ ਕਰ ਰਿਹਾ ਔਰ ਕਹਿ ਰਿਹਾ ਕਿ ਬਿਨ ਖੰਭਾਂ ਦੇ ਉੱਡਦਾ ਬੰਦਾ, ਛੋਟੀ ਬਹਿਰ ਦੀ ਗਜ਼ਲ ਹੈ, ਬਿਨ ਖੰਭਾਂ ਦੇ ਉੱਡਦਾ ਬੰਦਾ, ਪਾਣੀ ਤੇ ਵੀ ਤੁਰਦਾ ਬੰਦਾ, ਚੰਨ ਤੇ ਜਾ ਕੇ ਮੁੜ ਸਕਦਾ ਹੈ, ਕਬਰਾਂ ਚੋਂ ਨਾ ਮੁੜਦਾ ਬੰਦਾ। ਸੋ ਇਹੋ ਜਿਹੀਆਂ ਇਹਦੇ ਵਿੱਚ ਮਤਲਬ ਕਿ ਜ਼ੁਬਾਨ ਤੇ ਚੜ੍ਹਨ ਵਾਲੀਆਂ ਜਾਂ ਇੱਦਾਂ ਕਹੋ ਕਿ ਮੁਹਾਵਰਾ ਅਖਾਣ ਬਣ ਸਕਣ ਵਾਲੀਆਂ ਬਹੁਤ ਸਾਰੀਆਂ ਸਤਰਾਂ ਨੇ ਇਸ ਸਾਰੀ ਰਚਨਾ ਦੇ ਵਿੱਚ। ਔਰ ਮੈਨੂੰ ਲੱਗਦਾ ਕਿ ਇਹ ਦੇਰ ਬਾਅਦ ਪੰਜਾਬੀ ਦੇ ਵਿੱਚ ਇੱਕ ਅਜਿਹੀ ਕਿਤਾਬ ਆਈ ਹੈ ਜਿਸ ਨੂੰ ਆਮ ਪਾਠਕ ਵੀ ਇੰਜੋਏ ਕਰਨਗੇ ਔਰ ਇਹਦੇ ਵਿੱਚ ਸਾਡੇ ਵਰਗੇ ਵਿਦਵਾਨਾਂ ਦੇ ਪੜ੍ਹਨ ਨੂੰ ਵੀ ਕਾਫੀ ਕੁਝ ਹੈ। ਮੈਨੂੰ ਲੱਗਦਾ ਹੁੰਦਾ ਕਿ ਸਾਹਿਤ ਉਹੀ ਹੈ ਜਿਹੜਾ ਕਿ ਹਰ ਵਰਗ ਦੇ ਪਾਠਕ ਨੂੰ, ਹਰ ਪ੍ਰਕਿਰਤੀ ਦੇ ਪਾਠਕ ਨੂੰ ਆਪਣੇ ਨਾਲ ਤੋਰ ਸਕੇ। ਆਮ ਲੋਕਾਂ ਵਿੱਚ ਵੀ ਤਾਂ ਪਹੁੰਚਣਾ ਹੈ, ਕਿਤਾਬ ਨੇ ਵਿਕਣਾ ਹੈ ਕਿ ਨਹੀਂ ਵਿਕਣਾ। ਉਹ ਕੀ ਕਿਤਾਬ ਹੋਈ ਕਿ ਤੁਸੀਂ ਕਿਤਾਬ ਛਪਵਾਈ ਤੇ ਉਹ ਲਾਇਬ੍ਰੇਰੀ ਵਿੱਚ ਪਈ ਹੈ, ਕੋਈ ਵੀਹ ਵੀਹ ਪੱਚੀ ਪੱਚੀ ਸਾਲ ਵੀ ਉਹਨਾਂ ਨੂੰ ਹੱਥ ਨਾ ਮਾਰਨਾ, ਕੋਈ ਆਪ ਤੁਹਾਨੂੰ ਗਿਫਟ ਕਰਨੀ ਪਵੇ। ਮੈਂ ਕਹਿੰਦਾ ਨਹੀਂ, ਕਿਤਾਬ ਵਿਕਦੀ ਹੋਵੇ ਤਾਂ ਕੀ ਮਾੜਾ। ਮੈਂ ਜਦੋਂ ਨਾਵਲ ਲਿਖਿਆ ਕਿੱਸਾ ਰੋਕੀ ਰੇਸ਼ਮਾ, ਤੇ ਲੋਕਾਂ ਨੇ ਕਿਹਾ ਫਿਲਮੀ ਨਾਵਲ ਹੈ। ਮੇਰਾ ਪ੍ਰਕਾਸ਼ਕ ਖੁਸ਼ ਹੈ। ਜ਼ਿੰਦਗੀ 'ਚ ਪਹਿਲੀ ਵਾਰੀ ਮੈਨੂੰ ਰਾਇਲਟੀ ਮਿਲੀ, ਕਿਸੇ ਨਾਟਕ ਦੀ ਨਹੀਂ ਮਿਲੀ। ਔਰ ਮੈਨੂੰ ਕੋਈ ਕਹੇ ਉਹ ਨਾਵਲ ਹੀ, ਮੈਂ ਕਹਿੰਦਾ ਨਹੀਂ, ਉਹ ਨਾਵਲ ਹੈ, ਐਕਸਪੈਰੀਮੈਂਟਲ ਹੈ, ਪੰਜਾਬੀ ਦੇ ਵਿੱਚ ਵਿਅੰਗ ਕਿਸੇ ਨੇ ਲਿਖਿਆ ਨਹੀਂ ਸੀ, ਮੈਂ ਲਿਖਿਆ। ਤੇ ਜੇ ਕੋਈ ਕਿਤਾਬ ਵਿਕਦੀ ਹੈ, ਜਿਵੇਂ ਕਿ ਮੈਨੂੰ ਦੱਸਿਆ ਗਿਆ, ਮੈਂ ਆਨਲਾਈਨ ਇੱਕ ਪਲੇਟਫਾਰਮ ਸ਼ੁਰੂ ਕੀਤਾ Book ਸੇਲਿੰਗ ਦਾ, ਗਲਿਵਨ, ਤਾਂ ਮੈਨੂੰ ਉਦੋਂ ਪਤਾ ਲੱਗਿਆ ਕਿ ਪੰਜਾਬੀ ਦੀਆਂ ਕੁਝ ਕਿਤਾਬਾਂ ਪੱਚੀ ਪੱਚੀ ਹਜ਼ਾਰ ਦੀ ਗਿਣਤੀ 'ਚ ਵਿਕੀਆਂ ਨੇ। ਪੱਚੀ ਹਜ਼ਾਰ ਕਿਤਾਬ ਕਿਸੇ ਵਿਕਣੀ ਔਰ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਕੋਈ, ਇਹ ਸਾਡੀ।